Hina Khan, ਜੋ ਇਸ ਵਕਤ ਥਰਡ ਸਟੇਜ ਬ੍ਰੈਸਟ ਕੈਂਸਰ ਦੇ ਨਾਲ ਸਟਰੋਂਗਲੀ ਲੜ ਰਹੀ ਹੈ। ਹੁਣ ਮਸ਼ਹੂਰ ਅਦਾਕਾਰ ਅਤੇ Gippy Grewal ਦੀ ਪਤਨੀ ਰਵਨੀਤ ਗਰੇਵਾਲ ਨੇ ਹੀਨਾ ਖਾਨ ਦੇ ਮੁਸ਼ਕਿਲ ਸਮੇਂ ਦੇ ਵਿੱਚ ਉਹਨਾਂ ਦਾ ਹੌਸਲਾ ਵਧਾਇਆ ਹੈ। ਉਹਨਾਂ ਨੇ ਹੀਨਾ ਖਾਨ ਦੇ ਨਾਲ ਇੱਕ ਤਸਵੀਰ ਸਾਂਝਾ ਕਰ ਇੱਕ ਪੋਸਟ ਬੇਹੱਦ ਪਿਆਰੀ ਸਾਂਝਾ ਕੀਤੀ ਹੈ। ਰਵਨੀਤ ਗਰੇਵਾਲ ਨੇ ਆਪਣੇ ਇੰਸਟਾਗ੍ਰਾਮ ਉੱਤੇ ਪੋਸਟ ਸਾਂਝਾ ਕਰਦੇ ਲਿਖਿਆ, "ਹੀਨਾ, ਤੁਸੀਂ ਜਿੰਨਾ ਸੋਚਦੇ ਹੋ ਉਸ ਤੋਂ ਕਿਤੇ ਜ਼ਿਆਦਾ ਮਜ਼ਬੂਤ ਹੋ। ਤੁਸੀਂ ਆਪਣੇ ਆਲੇ ਦੁਆਲੇ ਦੇ ਹਰ ਕਿਸੇ ਲਈ ਪ੍ਰੇਰਣਾ ਹੋ। ਤੁਹਾਡੇ ਅੱਗੇ ਦਾ ਰਸਤਾ ਭਾਵੇਂ ਡਰਾਵਨਾ ਹੈ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਹਰ ਕਦਮ ਤੇ ਤੁਹਾਡੇ ਨਾਲ ਹਾਂ। Hope for speedy recovery." Hina Khan ਨੇ ਰਵਨੀਤ ਕੌਰ ਦੀ ਇਸ ਪੋਸਟ ਦੇ ਉੱਤੇ ਪਿਆਰ ਭਰਿਆ ਰਿਪਲਾਈ ਦਿੱਤਾ ਹੈ ਤੇ ਇਸ ਪੋਸਟ ਨੂੰ ਖੁਦ Gippy Grewal ਨੇ ਵੀ ਹਾਰਟ ਇਮੋਜੀ ਸ਼ੇਅਰ ਕਰਦੇ ਹੋਏ ਲਾਈਕ ਕੀਤਾ ਹੈ। ਫੈਨਸ ਵੀ ਰਵਨੀਤ ਗਰੇਵਾਲ ਦੀ ਇਸ ਪੋਸਟ ਤੇ ਲਗਾਤਾਰ ਕਮੈਂਟ ਕਰ ਹੀਨਾ ਖਾਨ ਦੇ ਜਲਦੀ ਠੀਕ ਹੋਣ ਦੀ ਕਾਮਨਾ ਕਰ ਰਹੇ ਨੇ। ਦੱਸ ਦਈਏ ਕਿ ਹੀਨਾ ਖਾਨ ਨੇ Gippy Grewal ਦੀ ਫਿਲਮ ਛਿੰਦਾ ਛਿੰਦਾ ਨੋ ਪਾਪਾ ਦੇ ਵਿੱਚ ਲੀਡ ਰੋਲ ਨਿਭਾਇਆ ਸੀ। ਇਹ ਉਹਨਾਂ ਦੀ ਪਹਿਲੀ ਪੰਜਾਬੀ ਫਿਲਮ ਸੀ ਜਿਸ ਵਿੱਚ ਹੀਨਾ ਖਾਨ Gippy Grewal ਦੀ ਪਤਨੀ ਅਤੇ ਛਿੰਦਾ ਗਰੇਵਾਲ ਦੀ ਮਾਂ ਦਾ ਕਿਰਦਾਰ ਨਿਭਾਉਂਦੀ ਨਜ਼ਰ ਆਈ ਸੀ। ਉਹਨਾਂ ਦੇ ਇਸ ਕਿਰਦਾਰ ਨੂੰ ਫੈਨਸ ਵੱਲੋਂ ਕਾਫੀ ਪਸੰਦ ਕੀਤਾ ਗਿਆ ਸੀ।